ਓਏ ਤਾਇਆ।
ਓਏ ਆ ਓਏ ਕੁੱਕੜਾ।
ਕਿਵੇਂ ਤਾਇਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਠੀਕ ਆ?
ਵਧੀਆ ਤਾਇਆ, ਮੋਢੇ ਤਾਂ ਪਲੋਸ ਦੇ।
ਲੈ, ਮੋਢਾ ਪਲੋਸ ਦੇ, ਮੋਢੇ ਪਲੋਸਣ ਨੂੰ ਦੱਸ ਕਹਾਂ ਤੂੰ ਬੰਬੇ ਤੋਂ ਆਇਆ?
ਕਿੱਥੇ ਚੱਲਿਆ?
ਹੈਂ?
ਕਿੱਥੇ?
ਖੇਤੋਂ ਆਇਆ, ਮੈਂ ਤਾਂ ਘਰੇ ਚੱਲਿਆ।
ਘਰੇ ਚੱਲਿਆ?
ਹਾਂ, ਹਾਂ। ਉਹ ਯਾਰ ਆਪਣੀ ਉਹ ਨਾ ਚਿੜੀ ਦਾ ਰਿਸ਼ਤਾ ਕਰਦੇ ਤੀਗੇ।
ਹਾਂ।
ਉਹ ਤੇਰੇ ਵਾਲੀ ਚਾਚੀ ਨਾ ਵਿੱਚ ਫਾਨਾ ਫਸਾ ਦਿੰਦੀ ਆ ਯਾਰ।
ਉਹ ਤੀਵੀਆਂ ਦੀ ਤਾਂ ਸੁਣਦਾ ਹੁੰਨਾ ਤੂੰ, ਮਰਦਾਂ ਤੋਂ ਪੁੱਛਿਆ ਕਰ, ਤੂੰ ਮੇਰੇ ਤੋਂ ਪੁੱਛ ਕੀ ਤਤਲਾ।
ਉਹ ਤੇਥੋਂ ਤਾਂ ਪੁੱਛ ਲੈ, ਗੱਲ ਤਾਂ ਤੇਰੀ ਚਾਚੀ ਦੀ ਕਰਦਾ ਯਾਰ, ਮਰਦਾਂ ਤੋਂ ਪੁੱਛਿਆ ਕਰ, ਮਰਦ ਨੂੰ ਵੱਡਾ ਮਰਦ ਆ ਤੂੰ ਯਾਰ।
ਓਏ ਤਾਇਆ, ਤੈਨੂੰ ਪਤਾ ਨਹੀਂ ਮੇਰੀ ਯਾਰੀ ਦੋਸਤੀ ਦੇ ਨਾਲ ਆ। ਡੌਨ ਨੇ ਡੌਨ।
ਕੌਣ ਆ?
Don, Don, Don.
Don, Don, ਕੀ ਕਹਿਣਾ ਤੂੰ, ਮੇਰੇ ਸਮਝ
ਓਏ ਤਾਇਆ, ਅੰਦਲ ਵੱਲ ਤੇ ਲਿੰਤ ਨੇ ਮੇਰੇ।
ਕਿਹੜਾ ਮੂੰਹ ਤੇ ਕਿਉਂ ਥੁੱਕੀ ਜਾਣਾ ਯਾਰ?
ਤੂੰ ਦੇਖ ਲੈ ਤੇ ਮੈਂ ਦੇ ਦਾਂ। ਓਏ ਅੰਦਲ ਬਲਦ ਤੇ ਲਿੰਤ ਨੇ ਮੇਰੇ।
ਚੱਲ ਯਾਰ ਹੋਣੇ ਮੈਂ ਉਹ ਕੀ ਲੈਣਾ, ਮੈਂ ਤਾਂ ਐਂ ਕਹਿਣਾ ਵੀ ਤੇਰੀ ਤਾਈ ਨੂੰ ਸਮਝਾ, ਆਪਾਂ ਚਿੜੀ ਦਾ ਕਿਤੇ ਰਿਸ਼ਤਾ ਕਰ ਦਈਏ।
ਹਾਂ।
ਹਾਂ, ਨਹੀਂ ਮੈਂ ਤੇਰੀ ਤਾਈ ਦਾ ਹੀ ਫਾਹਾ ਵੱਢ ਦੂੰ ਪਰੇ।
ਓਏ ਤਾਇਆ, ਮੇਰੀ ਗੱਲ ਸੁਣ, ਜੇ ਮੇਰੀ ਭੈਣ ਦਾ ਰਿਸ਼ਤਾ ਆਣਾ ਨਾ, ਦੁੰਦਾ ਲੱਭੀਂ ਦੁੰਦਾ।
ਕਿਵੇਂ?
ਦੁੰਦਾ ਲੱਭਣਾ, ਦੁੰਦਾ।
ਦੁੰਦਾ?
ਹਾਂ, ਜਦੋਂ ਮੈਂ ਜਾਇਆ ਕਰਾਂ ਨਾ, ਮੇਰੇ ਜੀਜੇ ਨੂੰ ਕਹੇ, "ਜੀਜਾ ਸਤਿ ਸ੍ਰੀ ਅਕਾਲ", ਜੀਜਾ ਮੇਰਾ ਐਂ ਕਿਹਾ ਕਰੇ ਮੋਢੇ ਤੇ ਬੁੱਕ ਰੱਖ ਕੇ, "ਸਾਲਿਆ ਦੱਸ ਤੈਨੂੰ ਕੌਣ ਤੰਦ ਤਲਦਾ?"
ਓਏ ਕੀ ਮੁੰਡਾ ਕੀ ਕਹਿਣਾ ਤੂੰ?
ਓਏ ਤਾਇਆ।
ਮੈਂ ਮੁੰਡੇ ਦੀ ਗੱਲ ਕਰਦਾ।
ਓਏ ਦੁੰਦਾ ਲੱਭਣਾ ਪੂਰਾ ਰੁਤਬੇ ਵਾਲਾ।
ਦੁੰਦਾ, ਦੁੰਦਾ, ਗੁੰਡਾ ਕਹਿਣਾ ਤੂੰ?
ਹਾਂ।
ਓ ਫਿੱਟੇ ਮੂੰਹ ਤੇਰੇ ਇਹੋ ਜਿਹੇ ਜੰਮਣ ਤੇ। ਓਏ ਮੇਰੀ ਗੱਲ ਸੁਣ ਓਏ, ਜੇ ਆਪਾਂ ਨੇ ਗੁੰਡਾ ਲੱਭ ਲਿਆ, ਫੇਰ ਤਾਂ ਆਪਣੀ ਚਿੜੀ ਜੇਲ੍ਹ 'ਚ ਹੀ ਰਿਹਾ ਕਰੂ, ਉੱਥੇ ਹੀ ਰੋਟੀਆਂ ਫੜਾਉਂਦਾ ਫਿਰੀ ਜਾਊ ਮੈਂ ਤਾਂ।
ਓਏ ਤਾਇਆ, ਭੈਣ ਮੇਰੀ ਬਹੁਤ ਬਹਾਦਰ ਆ, ਇੰਨੀ ਕੁ ਤਾਂ ਹੈਗੀ ਆ, ਪਿੰਜਰੇ ਵਿੱਚ ਦੀ ਉੱਡ ਕੇ ਲੰਘ ਜੂ।
ਇੰਨੀ ਕੁ ਕਿੱਥੇ, ਉਹ ਤਾਂ ਆਪਣੇ ਦੋਹਾਂ ਜਿੰਨੀ ਆ।
ਓਏ ਨਹੀਂ ਤਾਇਆ, ਉਹ ਤਾਂ ਕੱਲਾ ਫੈਤ ਵੱਧ ਆ, ਦਿਲ ਦੀ ਤਾਂ ਵਿਚਾਰੀ ਨਰਮ ਆ ਇੰਨੀ ਤਾਂ।
ਉਹ ਫਿਰ ਤੂੰ ਯਾਰ ਫਿਰ ਐਂ ਕਰ, ਤੂੰ ਦੇਖੇਂਗਾ ਮੁੰਡਾ ਫਿਰ, ਹੈਂ?
ਹਾਂ।
ਉਹ ਯਾਰ ਤੂੰ ਕੀ ਦੇਖੇਂਗਾ?
ਓਏ ਤਾਇਆ, ਅੰਦਲ ਬਲਦ ਲਿੰਤ ਨੇ, ਜਦੋਂ ਆਇਆ ਕਰੂੰਗਾ ਜੇਲ੍ਹ ਤੋਂ ਬਾਹਰੇ, ਲੋਕ ਕਿਹਾ ਕਰਨਗੇ, "ਇਹਨੂੰ ਨਹੀਂ ਤੇਲਣਾ, ਇਹ ਤਾਂ ਉਹਨਾਂ ਦਾ ਜਮਾਈ ਆ", ਹੱਥ ਜੋੜ ਕੇ ਐਂ ਖੜਿਆ ਕਰਨਗੇ, ਐਂ ਸਲੂਟ ਮਾਰਿਆ ਕਰਨਗੇ।
ਲੋਕ ਤਾਂ ਸਲੂਟ ਮਾਰਿਆ ਕਰਨਗੇ, ਪਰ ਅਸੀਂ ਤਾਂ ਬਿਪਤਾ 'ਚ ਪੈ ਜਾਵਾਂਗੇ। ਉਹਦੇ ਤਾਂ ਮੇਰੇ ਸਾਲ ਦੇ 17 ਤਾਂ ਪਰਚੇ ਹੋਣੇ।
ਓਏ ਤਾਇਆ।